खन्ना शहर के इतिहास में पहली बार तीन दशहरों का आयोजन किया जाने वाला है। तीसरा दशहरा मनाने संबंधी शहर की प्रमुख जत्थेबंदियों की ओर से एक बैठक नाभा कॉलोनी में की गई, जिसमें सर्वसहमति से प्रभु श्री रामचंद्र जी दशहरा कमेटी का गठन करते हुए पदाधिकारियों का चयन किया गया। सुनील शर्मा को चेयरमैन, रिकी शर्मा को प्रधान बनाया गया। पत्रकारों से बातचीत करते हुए नवनियुक्त अध्यक्ष रिक्की शर्मा और चेयरमैन सुनील शर्मा ने बताया कि उनके द्वारा दशहरा पर्व ललहेड़ी रोड पर स्थित संधू कॉलोनी में मनाया जाएगा। इस जगह पर पिछले साल भी दशहरा मनाया गया था। दशहरा मनाने को लेकर संत समाज विचार विमर्श करने के उपरांत कमेटी को अंतिम रूप दिया गया। वहीं मेले के दौरान जहां झांकियों के साथ साथ रंगारंग कार्यक्रम का आयोजन होगा, वहीं दूसरी तरफ इस अवसर पर दशहरा कमेटी द्वारा 11 जरूरतमंद महिलाओं को सिलाई मशीनें भी दी जाएंगी। इस मौके पर जानकारी देते हुए टीम का क्या कुछ कहना रहा, आइए सुनते हैं।
ਪ੍ਰਧਾਨ ਜੀ, ਇਹ ਜਿਹੜੀ ਮੀਟਿੰਗ ਹੋਈ ਹੈ, ਕਿਸ ਸੰਬੰਧ ਦੇ ਵਿੱਚ ਹੈ?
ਇਹ ਦੁਸ਼ਹਿਰਾ ਕਮੇਟੀ ਆਪਣੀ ਜਿਹੜੀ ਪਿਛਲੇ ਸਾਲ ਆਪਾਂ ਲੇਹੀ ਰੋਡ 'ਤੇ ਬਣਾਇਆ ਸੀ ਦੁਸ਼ਹਿਰਾ, ਉੱਥੇ ਵਾਸਤੇ।
ਕਿਹੜੀ ਜਗ੍ਹਾ ਜੀ ਇਹ ਲਲਹੇੜੀ ਰੋਡ ਤੇ?
ਜਿਹੜੇ ਲਾਸਟ ਟਾਈਮ ਜਿੱਥੇ ਆਪਾਂ ਬਣਾਇਆ ਸੀਗਾ ਜੀ, ਉੱਥੇ ਹੀ ਹੈ ਜੀ।
ਅੱਛਾ।
ਲੇਹੀ ਰੋਡ ਕ੍ਰੋਸ ਕਰਕੇ ਜੀ।
ਸਰ, ਕੀ ਕਲੋਨੀ ਕਿਹੜੀ ਹੈ ਜੀ, ਕੀ ਨਾਮ ਕੀ ਹੈ?
ਕੀ ਅੱਜ ਕੀ
ਜਿੱਥੇ ਸੰਧੂ ਕਲੋਨੀ ਹੈ।
ਕੀ ਅੱਜ ਰੂਪਰੇਖਾ ਕੀ ਤਿਆਰ ਕੀਤੀ ਹੈ ਤੁਸੀਂ?
ਅਸੀਂ ਰੂਪਰੇਖਾ ਇਹ ਤਿਆਰ ਕੀਤੀ ਹੈ ਸ਼ਹਿਰ ਵਾਸੀਆਂ ਨੂੰ ਅਤੇ ਆਪਣੇ ਧਰਮ ਨੂੰ ਜੋੜਨ ਵਾਸਤੇ ਦੁਸ਼ਹਿਰਾ ਆਇਆ ਜਾਊਗਾ।
ਤੁਹਾਨੂੰ ਕੀ ਅੱਜ ਜ਼ਿੰਮੇਵਾਰੀ ਮਿਲੀ ਹੈ?
ਮੈਂ ਪ੍ਰਧਾਨ ਹਾਂ ਜੀ। ਹਾਂਜੀ।
ਕਿੰਨੇ ਮੈਂਬਰੀ ਟੀਮ ਬਣਾਈ ਹੈ?
ਸਾਡੀ 21 ਮੈਂਬਰੀ ਟੀਮ ਹੈ ਸਰ।
21 ਮੈਂਬਰੀ ਟੀਮ।
ਹਾਂਜੀ।
ਕੀ ਨਾਮ ਹੈ ਤੁਹਾਡੇ ਜਿਹੜਾ ਦੁਸਹਿਰਾ ਕਮੇਟੀ ਦਾ?
ਸ਼੍ਰੀ ਰਾਮਚੰਦਰ ਜੀ ਦੁਸ਼ਹਿਰਾ ਕਮੇਟੀ।
ਕੀ ਕੁਝ ਆ, ਕਿਸ ਚੀਜ਼ ਨੂੰ ਲੈ ਕੇ ਤੁਸੀਂ ਇਹਦਾ ਮੇਨ?
ਇਹ ਅਸੀਂ ਕੋਈ ਪੋਲੀਟੀਕਲ ਨਹੀਂ ਹੈਗਾ, ਕੋਈ ਆਪਣੇ ਸ਼ਹਿਰ ਨੂੰ ਜੋੜਨ ਵਾਸਤੇ ਅਤੇ ਆਪਣੇ ਧਰਮ ਨੂੰ ਰੂਪ ਰੇਖਾ ਤਿਆਰ ਕਰਨ ਵਾਸਤੇ। ਧਰਮ ਲੋਕ ਅੱਜ ਕੱਲ੍ਹ ਆਪਣੇ ਯੰਗ ਮੁੰਡੇ ਤੁਹਾਨੂੰ ਪਤਾ ਹੀ ਹੈ ਕਿਸ ਵੱਲ ਤੁਰੇ ਹੋਏ ਹੈ। ਆਪਣਾ ਧਰਮ ਨੂੰ ਉਜਾਗਰ ਕਰਾਂਗੇ ਇਹਦੇ ਨਾਲ।
ਰੇਲਵੇ ਲਾਈਨਾਂ ਪਾਰ ਇਹ ਲਲਹੇੜੀ ਰੋਡ ਤੇ ਜਿੱਥੇ ਪਹਿਲਾਂ ਹੀ ਮਨਾਇਆ ਜਾਂਦਾ।
ਹਾਂਜੀ ਹਾਂਜੀ।
ਹਾਂਜੀ, ਪੁਲ ਪਾਰ।
ਹਾਂਜੀ, ਪੁਲ ਪਾਰ।
ਅੱਛਾ। ਸੁਨੀਲ ਜੀ, ਜਿਹੜੀ ਅੱਜ ਮੀਟਿੰਗ ਹੋਈ ਹੈ, ਕਿਸ ਸੰਬੰਧ ਦੇ ਵਿੱਚ ਹੋਈ ਹੈ?
ਅਸੀਂ ਨਾ ਇੱਕ ਕੁਝ ਸਮੇਂ ਪਹਿਲਾਂ ਇੱਕ NGO ਦੇ ਨਾਲ ਨਾਲ ਜਿਹੜੀ ਲੋਕਾਂ ਦੀ ਸ਼ਹਿਰ ਵਾਸਤੇ ਡਿਮਾਂਡ ਸੀ ਕਿ ਧਰਮ ਸਮਾਜ ਨੂੰ ਸਨਾਤਨ ਧਰਮ ਦੇ ਬੈਨਰ ਹੇਠ ਇਹ ਕੋਈ ਤਿਉਹਾਰ ਮਨਾਇਆ ਜਾਵੇ, ਤਾਂ ਅਸੀਂ ਸੰਤ ਸਮਾਜ ਨਾਲ ਕਾਫੀ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਸ ਸਿੱਟੇ ਪਹੁੰਚੇ ਕਿ ਸਾਨੂੰ ਇੱਕ ਦੁਸ਼ਹਿਰਾ ਮਨਾਉਣਾ ਚਾਹੀਦਾ। ਸਾਡਾ ਇੱਕ ਮੇਨ ਮੋਟਿਵ, ਜਿਹੜਾ ਮੇਨ ਡਿਜ਼ਾਇਰ ਸਾਡਾ ਮੇਨ ਕਰੇਵ ਇਹ ਹੈ ਕਿ ਜਿਹੜੀ ਅੱਜ ਕੱਲ੍ਹ ਨਿਊ ਜਨਰੇਸ਼ਨ ਹੈ, ਉਹ ਮੋਬਾਈਲ ਜਾਂ ਸੋਸ਼ਲ ਮੀਡੀਆ ਤੱਕ ਹੀ ਸੀਮਤ ਹੋ ਕੇ ਰਹਿ ਗਈ ਹੈ। ਉਹਨਾਂ ਨੂੰ ਪੁਰਾਣੀ ਸੰਸਕ੍ਰਿਤੀ ਬਾਰੇ ਨਹੀਂ ਇੰਨਾ ਨੌਲੇਜ। ਸਾਡਾ ਮੇਨ ਮੋਟਿਵ ਪੋਲੀਟੀਕਲ ਪਲੇਟਫਾਰਮ ਤੋਂ ਉੱਪਰ ਉੱਠ ਕੇ ਅਸੀਂ ਉਹ ਨਿਊ ਜਨਰੇਸ਼ਨ ਨੂੰ ਸਮੇਂ-ਸਮੇਂ ਤੇ ਦੁਸ਼ਹਿਰੇ ਤੋਂ ਬਾਅਦ ਵੀ ਅਸੀਂ ਸਮੇਂ-ਸਮੇਂ ਤੇ ਧਾਰਮਿਕ ਸਮਾਰੋਹ ਦਾ ਆਯੋਜਨ ਕਰਾਂਗੇ। ਸਾਡੇ ਨਾਲ ਜਿਹੜੀ ਇੱਕ ਟੀਮ ਬਣੀ ਹੈ, ਜਿਹਦੇ ਸਾਡੇ ਮੁਖੀ ਨੇ ਰਿੱਕੀ ਸ਼ਰਮਾ ਜੀ। ਮੈਂ ਪਹਿਲਾਂ ਵੀ ਦੱਸਿਆ ਕਿ ਇਹਨਾਂ ਨੇ ਪਹਿਲਾਂ ਕਾਫੀ ਸਮਾਜ ਸੇਵੀ ਕੰਮ ਕੀਤੇ ਨੇ। ਫੋਰ ਐਗਜ਼ਾਮਪਲ, ਨੀਡੀ ਪਰਸਨ ਨੂੰ ਫੀਸਾਂ ਦੇਣੀਆਂ, ਉਹਨਾਂ ਨੂੰ ਕਿਤਾਬਾਂ ਕਾਪੀਆਂ ਦੇਣੀਆਂ, ਕੈਂਸਰ ਦਾ ਮਰੀਜ਼ ਤੇ ਮੈਂ ਇਸ ਵੇਲੇ ਤੁਹਾਨੂੰ ਨਹੀਂ ਉਹ ਫਿਗਰ ਦੱਸ ਸਕਦਾ ਜਿੱਥੇ ਇਹਨਾਂ ਨੇ ਖਰਚ ਕੇ ਆਪਣੀ ਸੋਚ ਤੋਂ ਉਹ ਬਿਹੌਂਡ ਉਹਨੂੰ ਠੀਕ ਕਰਾਇਆ। ਉਸ ਤੋਂ ਇਲਾਵਾ ਰਿੱਕੀ ਜੀ ਦੀ ਹੁਣ ਇੱਕ ਇਹ ਹੈ ਕਿ ਜਿਹੜਾ ਕਲਚਰ ਪ੍ਰੋਗਰਾਮ ਹੋਊਗਾ, ਉਸ ਤੋਂ ਇਲਾਵਾ 11 ਜਿਹੜੀਆਂ ਵਿਡੋ ਨੇ, ਨੀਡੀ ਨੇ, ਉਹਨਾਂ ਨੂੰ ਅਸੀਂ ਸਿਲਾਈ ਮਸ਼ੀਨਾਂ ਦੇਣ ਜਾ ਰਹੇ ਹਾਂ।
ਸੁਨੀਲ ਜੀ, ਇਹ ਕਿੱਥੇ ਦੁਸ਼ਹਿਰਾ ਜਿਹੜਾ ਕਿੱਥੇ ਮਨਾਇਆ ਜਾ ਰਿਹਾ?
ਇਹ ਸੰਧੂ ਕਲੋਨੀ ਲਲਹੇੜੀ ਰੋਡ ਤੇ ਜੀ, ਜਿੱਥੇ ਲਾਸਟ ਟਾਈਮ ਦੁਸ਼ਹਿਰਾ ਸੈਲੀਬ੍ਰੇਟ ਹੋਇਆ ਸੀ। ਮੈਂ ਫੇਰ ਰਿਪੀਟ ਕਰਦਾ, ਸੰਧੂ ਕਲੋਨੀ ਦਾ ਜਿੱਥੇ ਪਹਿਲਾਂ ਲਾਸਟ ਟਾਈਮ ਇੱਕ ਦੁਸ਼ਹਿਰਾ ਦੂਜੇ ਦੇ ਰੂਪ 'ਚ ਮਨਾਇਆ ਗਿਆ ਸੀ, ਉੱਥੇ ਹੀ ਮਨਾਇਆ ਜਾਊਗਾ। ਔਰ ਸਾਡਾ ਜਿਹੜਾ ਦੁਸ਼ਹਿਰਾ ਬਿਲਕੁਲ ਸਿਸਟੇਮੈਟਿਕਲੀ ਜਿਹੜੇ ਬਣਦੇ ਮਾਨ ਸਨਮਾਨ, ਚਾਹੇ ਉਹ ਪੱਤਰਕਾਰ ਭਾਈਚਾਰਾ, ਡਾਕਟਰ ਹੈ, ਜੋ ਵੀ ਮਾਨ ਸਨਮਾਨ ਹੈ, ਪੋਲੀਟੀਸ਼ੀਅਨ ਹੈ, ਅਸੀਂ ਉਹਨਾਂ ਨੂੰ ਇੱਕ ਸਟੇਜ ਤੇ ਬਿਨਾਂ ਕਿਸੇ ਭੇਦਭਾਵ ਤੇ ਬਣਦਾ ਮਾਨ ਸਨਮਾਨ ਦੇਵਾਂਗੇ।
ਇਹ ਪੁਰਾਣੀ ਟੀਮ ਵੀ ਨਾਲ ਚੱਲ ਰਹੀ ਹੈ ਜਿਹੜੀ ਦੂਜੇ ਪਹਿਲਾਂ ਜਿਹਨਾਂ ਨਾਲ ਸੀਗੇ?
ਅਸੀਂ ਕਿਸੇ ਟੀਮ ਸਾਡੇ ਵੱਲੋਂ ਜੀ ਮੈਂਡਰੋ ਜੀ ਸਾਰੇ ਹੀ ਬੰਦੇ ਇਨਵਾਈਟਿਡ ਹੈ। ਅਸੀਂ ਪਹਿਲਾਂ ਹੀ ਦੱਸ ਕੇ ਹਟੇ ਹਾਂ, ਸਾਡੇ 'ਚ ਕੋਈ ਪਾਰਸ਼ੈਲਿਟੀ ਨਹੀਂ, ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈ। ਸਾਨੂੰ ਕੋਈ ਵੀ ਆਏਗਾ, welcome ਹੈ ਸਾਡੇ ਵਾਸਤੇ। ਕੋਈ ਸਾਨੂੰ ਸੈਂਸਿਟਿਵ, ਕੋਈ ਸੈਂਸੀਬਲ ਸੁਝਾਅ ਦਿੰਦਾ, ਅਸੀਂ ਅਡਾਪਟ ਕਰਾਂਗੇ, ਉਹਦੇ ਸੁਝਾਅ ਨੂੰ ਮੀਟਿੰਗ ਰੱਖਾਂਗੇ, ਉਹਨੂੰ ਐਪਲੀਕੇਬਲ ਕਰਾਂਗੇ।
ਨਾਮ ਕੀ ਹੈ ਆਪਣੇ ਜਿਹੜਾ ਦੁਸਹਿਰਾ ਕਮੇਟੀ ਦਾ?
ਤੁਹਾਡੀ ਪੂਰੀ
ਸ਼੍ਰੀ ਰਾਮਚੰਦਰ ਦੁਸ਼ਹਿਰਾ ਕਮੇਟੀ ਖੰਨਾ।
ਕਿਹੜੇ ਕਿਹੜੇ ਤੁਹਾਡੇ ਅੱਜ ਪ੍ਰਧਾਨ, ਚੇਅਰਮੈਨ?
ਰਿੱਕੀ ਸ਼ਰਮਾ ਜਿਸ ਤਰ੍ਹਾਂ ਪਤਾ ਹੀ ਹੈ ਪ੍ਰਧਾਨ ਨੇ, ਚੇਅਰਮੈਨ ਦੀ ਪ੍ਰਧਾਨ ਜੀ ਨੇ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ। ਸੀਨੀਅਰ ਮੀਤ ਪ੍ਰਧਾਨ ਜਿਹੜੇ ਹੈਗੇ ਸਾਡੇ ਸਤੀਸ਼ ਜੀ ਨੇ, ਮੀਤ ਪ੍ਰਧਾਨ ਸਾਡੇ ਪ੍ਰੈਸ ਮੀਡੀਆ ਪਰਸਨ ਧਰਮਿੰਦਰ ਜੀ ਨਿਊਜ਼ ਤੋਂ, ਕੈਸ਼ੀਅਰ ਸਾਡੇ ਕੁਲਵਿੰਦਰ ਸਿੰਘ ਰਾਏ ਨੇ, ਜਨਰਲ ਸੈਕਟਰੀ ਸਾਡੇ ਆਪਣਾ ਕੇਵਲ ਕਿਸ਼ਨ ਜੀ ਨੇ ਤੇ ਚੀਫ ਪੈਟਰਨ ਸਾਡੇ ਸ਼੍ਰੀ ਵਿਜੇ ਸ਼ਰਮਾ ਜੀ ਨੇ, ਪੈਟਰਨ ਰਾਜੇਸ਼ ਖੰਨਾ ਨੇ, ਟਾਈਕੂਨ ਬਿਜ਼ਨਸਮੈਨ ਨੇ। ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਸਟੇਜ ਦੀ ਸਾਰੀ ਜ਼ਿੰਮੇਵਾਰੀ ਮੇਲਾ ਕੰਡਕਟ ਕਰਨਗੇ MC ਆਪਣੇ ਭਾਟੀਆ ਜੀ, ਸਰਜੀਤ ਭਾਟੀਆ ਜੀ। ਤੇ ਉਸ ਤੋਂ ਇਲਾਵਾ ਮੈਰਿਟ ਦੇ ਹਿਸਾਬ ਨਾਲ ਜਾਂ ਅਕੋਰਡਿੰਗ ਟੂ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਹਨੂੰ ਐਕਸਪੈਂਡ ਅਸੀਂ ਕਰਾਂਗੇ ਟਾਈਮ ਟੂ ਟਾਈਮ। ਜਿਹੜੀ ਸਾਡੀ ਟੀਮ ਉਹ ਨਾਲ ਹੈ, ਇਨਕਲੂਡਿੰਗ ਇਹ ਮੀਡੀਆ ਪਰਸਨ ਦਾ ਇਨੀਸ਼ੀਏਟਿਵ ਹੈ ਕਿ ਸਾਡੇ ਨਾਲ ਮੋਰ ਦੈਨ 18 ਪਰਸਨ ਨੇ ਮੀਡੀਆ ਪਰਸਨ ਜਿਹਨੂੰ ਸਾਨੂੰ ਸਹਿਯੋਗ ਕਰ ਰਹੇ ਨੇ। ਸਾਡੀ ਜਿਹੜੀ ਹਟ ਕੇ ਚੀਜ਼ ਹੋਏਗੀ, ਪਹਿਲਾਂ ਹੀ ਦੱਸ ਚੁੱਕਿਆ ਕਿ ਅਸੀਂ 11 ਵਿਡੋ ਨੂੰ ਸਿਲਾਈ ਮਸ਼ੀਨਾਂ ਦੇ ਰਹੇ ਹਾਂ। ਅਕੋਰਡਿੰਗ ਟੂ ਮੈਂ ਅਗਰ ਹੋਰ ਵੀ ਸਾਨੂੰ ਰਿਕੁਆਇਰਮੈਂਟ ਕਿਸੇ ਮੈਰਿਟ ਦੇ ਬੇਸ ਤੇ ਹੋਈ, ਅਸੀਂ ਉਹ ਵੀ ਦੇਵਾਂਗੇ। ਉਸ ਤੋਂ ਇਲਾਵਾ ਸਾਡਾ ਜਿਹੜਾ ਇਹ ਇੰਡੀਵਿਜੂਅਲ ਇਹਨਾਂ ਵੱਲੋਂ ਤੇ ਸਾਡਾ ਕਲੱਬ 21 ਬੱਚਿਆਂ ਨੂੰ ਜਿਹੜੀ ਉਹਨਾਂ ਦੀ ਫੀਸ ਹੈ ਉਹ ਅਸੀਂ ਨਾਲ ਪੇ ਕਰਾਂਗੇ ਇਸ ਦੁਸ਼ਹਿਰੇ ਤੇ। ਔਰ ਇਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਰਿਪਿਊਟਿਡ ਬਿਜ਼ਨਸਮੈਨ ਤੋਂ ਇਲਾਵਾ ਮੈਂ ਦੇਖਿਆ ਕਿ ਮੋਸਟਲੀ ਦੁਸ਼ਹਿਰਾ 'ਚ ਲੋਕ ਉਹਨਾਂ ਨੂੰ ਹੀ ਸਨਮਾਨਿਤ ਕਰਦੇ ਨੇ ਜਿਹੜਾ ਕੋਈ ਡੋਨੇਸ਼ਨ ਜ਼ਿਆਦਾ ਦਿੰਦਾ ਹੈ। ਸਾਡੀ ਜਿਹੜੀ ਸਨਮਾਨਿਤ ਕਰਨ ਦਾ ਟ੍ਰੈਂਡ ਆ ਜਾਂ ਰੇਸ਼ੋ ਜਾਂ ਪਲੇਟਫਾਰਮ ਉਹ ਰਹੇਗਾ। ਅਸੀਂ ਜਿਸ ਤਰ੍ਹਾਂ ਲੋਕ ਆਮ ਆਪਾਂ ਕਹਿੰਦੇ ਕਿ ਪਰਮਾਤਮਾ ਬਾਅਦ ਜੇ ਦੂਜਾ ਨਾਮ ਹੈ ਉਹ ਡਾਕਟਰਾਂ ਦਾ ਹੈ, ਅਸੀਂ ਮੈਰਿਟ ਦੇ ਬੇਸ ਤੇ ਸ਼ਹਿਰ ਦੇ ਡਾਕਟਰਾਂ ਨੂੰ ਵੀ ਸਨਮਾਨਿਤ ਕਰਨ ਜਾ ਰਹੇ ਹਾਂ। ਉਸ ਤੋਂ ਇਲਾਵਾ ਮੀਡੀਆ ਪਰਸਨ ਵੀ ਜਿਹੜੇ ਟਾਈਮ ਟੂ ਟਾਈਮ ਸਮਾਜ 'ਚ ਬੁਰਾਈਆਂ ਦਾ ਉਜਾਗਰ ਕਰਦੇ ਆ, ਉਹਨਾਂ ਨੂੰ ਵੀ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ।
ਦੁਸ਼ਹਿਰਾ ਕਮੇਟੀ 'ਚ ਮੈਨੂੰ ਤੇ ਓਮਕਾਰ ਸਿੰਘ ਸੱਤੂ ਉਹਨਾਂ ਨੂੰ ਮੀਡੀਆ ਜ਼ਿੰਮੇਵਾਰੀ ਸੌਂਪੀ ਗਈ ਹੈ ਜੀ, ਤੇ ਮੈਂ ਦੁਸ਼ਹਿਰਾ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਨਾ ਜੀ ਇਸ ਸੰਬੰਧੀ।
ਸੱਤੂ ਜੀ, ਅੱਜ ਦੁਸ਼ਹਿਰਾ ਕਮੇਟੀ ਦਾ ਗਠਨ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ?
ਤੁਹਾਨੂੰ ਵੀ ਨਿਯੁਕਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਤੇ ਤੇਜਿੰਦਰ ਸਿੰਘ ਨੂੰ ਤੇ ਮੀਡੀਆ ਜ਼ਿੰਮੇਵਾਰੀ ਸੌਂਪੀ ਗਈ ਹੈ, ਜਿਹੜਾ ਕਿ ਅਸੀਂ ਬਖੂਬੀ ਨਿਭਾਵਾਂਗੇ।